ਅੱਜ ਆਪਾਂ ਇੱਕ ਜ਼ਾਲਮ ਸਰਕਾਰ ਦੇ ਖਿਲਾਫ ਧਰਨਾ ਦੇਣ ਵਾਸਤੇ ਇਕੱਠੇ ਹੋਏ ਆਂ। ਪਟਿਆਲਾ ਜ਼ਿਲ੍ਹੇ ਦੇ ਕੋਨੇ-ਕੋਨੇ ਤੋਂ ਆਏ shiromani akali dal ਦੇ ਬਹਾਦਰ ਸੂਰਮਿਓ, ਗੱਜ ਕੇ ਫਤਿਹ ਬੁਲਾਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਹਾਲਾਤ ਕੀ ਹੈ? ਅੱਜ ਪੰਜਾਬ ਬੁਰਾ ਹਾਲ ਹੈ। ਪੰਜ ਲੱਖ ਕਰੋੜ ਕਰਜ਼ਾ ਚੜ੍ਹਾਤਾ ਇਹਨਾਂ ਨੇ। ਅਫਸਰਾਂ ਨੂੰ, ਨੌਕ ਸਰਕਾਰੀ ਅਫਸਰਾਂ ਨੂੰ, ਮੁਲਾਜ਼ਮਾਂ ਨੂੰ ਤਨਖਾਹ ਮਿਲ ਨਹੀਂ ਰਹੀ, ਬਿਜਲੀ ਦੇ ਕੱਟ ਲੱਗਣ ਲੱਗੇ। ਇਹਨਾਂ ਨੂੰ ਪਤਾ ਲੱਗ ਗਿਆ ਕਿ ਹੁਣ ਆਪਾਂ ਇੱਥੇ ਰਹਿ ਨਹੀਂ ਸਕਦੇ। ਫਿਰ ਕੇਜਰੀਵਾਲ ਨੇ ਆਪਣੇ ਸਾਥੀਆਂ ਨਾਲ ਮਿਲ ਕੇ ਇੱਕ ਸਕੀਮ ਬਣਾਈ ਕਿ ਅੰਮਾ ਆਪਾਂ ਕਿਵੇਂ ਡੇਢ ਸਾਲ 'ਚ ਪੈਸਾ ਇਕੱਠਾ ਕਰਨਾ ਹੈ। ਯਾਰ ਇੱਕ ਮਿੰਟ, ਸਾਰੇ ਚੁੱਪ ਹੋ ਜਾਓ ਯਾਰ, ਸਾਰੇ ਕਿਵੇਂ ਪੈਸਾ ਇਕੱਠਾ ਕਰਨਾ ਹੈ। ਇਹਨਾਂ ਨੇ ਦਿੱਲੀ ਬਿਲਡਰਾਂ ਨਾਲ ਗੱਲ ਕੀਤੀ, ਬਿਲਡਰਾਂ ਦੀ ਮੀਟਿੰਗ ਸੱਦੀ ਕੇਜਰੀਵਾਲ ਨੇ ਤੇ ਉਹਨਾਂ ਨੇ ਕਿਹਾ ਅਸੀਂ ਤੁਹਾਨੂੰ ਸਸਤੀ ਜ਼ਮੀਨ ਪੰਜਾਬ ਦੇ ਦਿੰਨੇ ਆ, ਸਾਨੂੰ ਦੱਸੋ ਕਿੰਨੇ ਪੈਸੇ ਦੇਵੋਗੇ। ਤਕਰੀਬਨ ਤੀਹ ਹਜ਼ਾਰ ਕਰੋੜ ਦਾ ਸੌਦਾ ਹੋ ਗਿਆ। ਬਿਲਡਰਾਂ ਨੂੰ ਇੱਥੇ ਬੁਲਾਇਆ ਗਿਆ, ਸਾਰੇ ਡੀਸੀ ਹੈ ਉਹਨਾਂ ਨੂੰ ਕਿਹਾ ਆਪਣੇ ਆਪਣੇ ਸ਼ਹਿਰਾਂ ਵਿੱਚ ਬਿਲਡਰਾਂ ਨੂੰ ਘੁਮਾਓ, ਦਿਖਾਓ ਕਿਹੜੀ ਜ਼ਮੀਨ ਹੈ ਉਹਨਾਂ ਨੂੰ ਪਸੰਦ ਆਉਂਦੀ ਹੈ। ਉਹ ਬਿਲਡਰਾਂ ਨੇ ਤਕਰੀਬਨ ਦੋ ਮਹੀਨੇ ਲਾ ਕੇ ਡੀਸੀਆਂ ਨਾਲ ਜਾ ਕੇ, ਪਟਵਾਰੀਆਂ ਨਾਲ ਜਾ ਕੇ ਆਪਣੀ ਆਪਣੀ ਜ਼ਮੀਨ ਨੂੰ ਸਿਲੈਕਟ ਕਰ ਲਿਆ ਕਿ ਮੈਨੂੰ ਇਸ ਪਿੰਡ ਦੇ ਦਿਓ, ਮੈਨੂੰ ਐਸੇ ਦੇ ਦਿਓ, ਮੈਨੂੰ ਆਹ ਸੜਕ ਤੇ ਦੇ ਦਿਓ। ਜਦੋਂ ਉਹਨਾਂ ਨੇ ਫੈਸਲਾ ਕਰ ਲਿਆ ਤੇ ਉਹੀ ਨੋਟੀਫਿਕੇਸ਼ਨ ਕਰਤੀ। ਇੱਕ ਹੋਰ ਪੰਗਾ ਪੈ ਗਿਆ। ਬਿਲਡਰਾਂ ਨੇ ਕਿਹਾ ਕਿ ਅਸੀਂ ਤਾਂ ਲੈਵਾਂਗੇ, ਤੈਨੂੰ ਪੈਸੇ ਤਾਂ ਦੇਵਾਂਗੇ ਜੇ ਸਾਨੂੰ ਸਸਤੀ ਜ਼ਮੀਨ ਦਿੱਤੀ ਜਾਏ, ਕਿਉਂਕਿ ਜਿਹੜੀ ਪਾਲਿਸੀ ਸੀ ਲੈਂਡ ਦੀ ਐਕਵਾਇਰ ਕਰਨ ਦੀ ਵੱਡੇ ਬਾਦਲ ਸਾਹਿਬ ਦੇ ਟਾਈਮ 'ਚ ਬਣੀ ਸੀ, ਉਹ ਜਿਹੜੀ ਪਾਲਿਸੀ ਸੀ ਉਸ ਪਾਲਿਸੀ ਰਾਹੀਂ ਕਿਸਾਨ ਦੇ ਬਗੈਰ ਪੁੱਛੇ ਤੁਸੀਂ ਉਹਦੀ ਜ਼ਮੀਨ ਨਹੀਂ ਲੈ ਸਕਦੇ।
ਕਿਸਾਨ ਨੇ ਜੇ ਕਹਿਤਾ ਮੇਰੀ ਜ਼ਮੀਨ ਲੈ ਲਓ, ਫਿਰ ਮਾਰਕੀਟ ਰੇਟ ਨਹੀਂ, ਮਾਰਕੀਟ ਰੇਟ ਜੋ ਹੋਊਗਾ ਉਹਨੂੰ ਚਾਰ ਸੌ ਪਰਸੈਂਟ ਨਾਲ ਵਧਾ ਕੇ ਦੇਣਾ ਪਊਗਾ। ਆਹ ਸਕੀਮ ਦੇਖ ਕੇ ਤਾਂ ਬਿਲਡਰ ਕਹਿੰਦੇ ਫਿਰ ਤਾਂ ਬਹੁਤ ਮਹਿੰਗੀ ਹੋ ਜੂਗੀ। ਫਿਰ ਇਹਨਾਂ ਨੇ ਚਲਾਕੀ ਕੀਤੀ। ਦੇਖੋ ਕਿੰਨੇ ਕਾਨੂੰਨਾਂ ਦੀ ਧੱਜੀਆਂ ਉਡਾਈਆਂ ਇਹਨਾਂ ਨੇ। ਜਿਹੜਾ ਕਾਨੂੰਨ ਬਣਿਆ ਉਹਦਾ ਜ਼ਿਕਰ ਹੀ ਨਹੀਂ ਕੀਤਾ। ਇੱਕ ਨਵੀਂ ਨੋਟੀਫਿਕੇਸ਼ਨ ਕੈਬਨਿਟ ਨੇ ਕੱਢਤੀ। ਕੋਈ ਤਕਰੀਬਨ ਚਾਲੀ ਸਾਲ ਪਹਿਲੇ ਕੋਈ ਪੁਰਾਣਾ ਕਾਨੂੰਨ ਸੀ, ਜਿਹੜਾ ਕਾਨੂੰਨ ਹੁਣ ਲਾਗੂ ਨਹੀਂ ਹੈ, ਉਹਦੇ ਦੋ ਸੈਕਸ਼ਨ ਕੱਢ ਲਏ। ਇੱਕ ਸੈਕਸ਼ਨ ਹੈ ਜਿੱਥੇ ਛਪੰਜਾ ਨੰਬਰ ਸੈਕਸ਼ਨ ਹੈ ਪੁਰਾਣਾ ਚਾਲੀ ਪੰਜਾਹ ਸਾਲ ਪਹਿਲਾਂ, ਜਿੱਥੇ ਸਰਕਾਰ ਜਿਹਦੀ ਮਰਜ਼ੀ ਜ਼ਮੀਨ ਅਕਵਾਇਰ ਕਰ ਸਕਦੀ ਸੀ, ਉਹ ਸੈਕਸ਼ਨ ਦੇ ਨਾਂ ਤੇ ਨੋਟੀਫਿਕੇਸ਼ਨ ਕੱਢਤੀ। ਇੱਕ ਉਹਦੇ ਨਾਲ ਦਾ ਸੈਕਸ਼ਨ ਹੈ ਜਿੱਥੇ ਲਿਖਿਆ ਸਰਕਾਰ ਜਿਹੜੀ ਜ਼ਮੀਨ ਖਰੀਦੂਗੀ, ਲਊਗੀ, ਐਕਵਾਇਰ ਕਰੂਗੀ, ਉਹ ਜਿਹਨੂੰ ਮਰਜ਼ੀ ਦੇ ਸਕਦੀ ਹੈ, ਕਿਸੇ ਮਰਜ਼ੀ ਰੇਟ ਤੇ ਦੇ ਸਕਦੀ ਹੈ। ਦੇਖੋ ਕਿੱਡੇ ਵੱਡੇ ਠੱਗ ਹੈ, ਤੁਹਾਡੀਆਂ ਜ਼ਮੀਨਾਂ ਖੋਹ ਕੇ ਉਹਨਾਂ ਬਿਲਡਰਾਂ ਨੂੰ ਦੇਣ ਵਾਸਤੇ ਆਏ ਹੈ। ਆ ਤਾਂ ਹਲੇ ਤੁਸੀਂ ਐ ਨਾ ਸੋਚੋ ਕਿ ਪੈਂਹਠ ਹਜ਼ਾਰ ਏਕੜ ਹੈ, ਸਾਡਾ ਪਿੰਡ 'ਚ ਨਹੀਂ ਨਾ ਆਇਆ, ਸਾਡੀ ਬਚ ਗਈ। ਉਹ ਦੇਖ ਰਹੇ ਹੈ ਕਿ ਆ ਪੈਂਹਠ ਹਜ਼ਾਰ ਏਕੜ ਜ਼ਮੀਨ ਅਕਵਾਇਰ ਕਰਨ ਦੇ ਬਾਅਦ ਜੇ ਰੌਲਾ ਨਾ ਪਿਆ, ਇੱਕ ਲੱਖ।